ਹਾਂਜੀ, ਅੱਜ ਆਪਾਂ ਬਣਾ ਰਹੇ ਹਾਂ, ਦੇਖੋ, ਆਟੇ ਦਾ ਹਲਵਾ। ਆਪਾਂ ਪ੍ਰਸ਼ਾਦ ਵੀ ਇਸੇ ਤਰ੍ਹਾਂ ਹੀ ਬਣਾਉਂਦੇ ਹੁੰਦੇ ਹਾਂ, ਜਿਹੜਾ ਆਪਾਂ ਗੁਰੂ ਘਰਾਂ ਦੇ ਵਿੱਚ ਛਕਦੇ ਹਾਂ। ਉਹ ਤੁਹਾਨੂੰ ਕਿਸੇ ਦਿਨ ਫੇਰ ਦੱਸਾਂਗੇ, ਕਿਉਂਕਿ ਉਹਦੀ ਮਰਿਆਦਾ ਕੁਛ ਹੋਰ ਆ। ਤੇ ਇਹਦੇ ਲਈ ਆਪਾਂ ਲਈ ਹੈ ਇੱਕ ਕੜਛੀ ਘਿਓ ਦੀ ਤੇ ਇੱਕ ਕੜਛੀ ਆਪਾਂ ਇਹਦੇ ਵਿੱਚ ਪਾਵਾਂਗੇ ਆਟੇ ਦੀ। ਇਹ ਪ੍ਰਸ਼ਾਦ ਹਰ ਕੋਈ ਨਹੀਂ ਬਣਾ ਸਕਦਾ, ਇਹ ਖਰਾਬ ਹੋ ਜਾਂਦਾ। ਤਾਂ ਜਿੱਦਾਂ ਜਿੱਦਾਂ ਮੈਂ ਦੱਸੂੰਗੀ, ਉਸੇ ਤਰੀਕੇ ਨਾਲ ਹੀ ਇਹਨੂੰ ਬਣਾਉਣਾ। ਆਟੇ ਨੂੰ ਚੰਗੀ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਭੁੰਨਦੇ ਰਹਿਣਾ। ਇਹਦੇ ਵਿੱਚ ਪਾਣੀ ਆਪਾਂ ਗਰਮ ਯੂਜ਼ ਕਰਾਂਗੇ, ਕਿਉਂਕਿ ਗਰਮ ਪਾਣੀ ਨਾਲ ਜ਼ਿਆਦਾ ਵਧੀਆ ਬਣਦਾ। ਹਾਂਜੀ, ਦੇਖੋ, ਆਪਾਂ ਲਗਾਤਾਰ ਇਹਨੂੰ ਭੁੰਨ ਰਹੇ ਹਾਂ। ਇਹਦੇ ਵਿੱਚੋਂ ਮਿੱਠੀ ਮਿੱਠੀ ਖੁਸ਼ਬੂ ਆਉਣ ਲੱਗ ਜਾਂਦੀ ਹੈ, ਹਲਕਾ ਹਲਕਾ ਇਹ ਬਰਾਊਨ ਹੋਣ ਲੱਗ ਜਾਂਦਾ। ਇਹ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਕੀ ਕਰਨਾ। ਹਾਂਜੀ, ਦੇਖੋ, ਹੁਣ ਇਹ ਭੁੰਨ ਚੁੱਕਿਆ, ਇਹਨੇ ਘਿਓ ਛੱਡਤਾ। ਹੁਣ ਆਪਾਂ ਇਹਦੇ ਵਿੱਚ ਇੱਕ ਕੜਛੀ ਪਾਵਾਂਗੇ ਚੀਨੀ ਦੀ। ਚੀਨੀ ਪਾ ਕੇ ਥੋੜ੍ਹਾ ਹਿਲਾ ਲਓ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਗਰਮ ਪਾਣੀ ਪਾਵਾਂਗੇ, ਇਕੱਠਾ ਨਹੀਂ ਪਾਉਣਾ, ਨਹੀਂ ਤਾਂ ਤੁਹਾਡੀ ਪ੍ਰਸ਼ਾਦ ਦੀ, ਮਤਲਬ ਕਿ ਹਲਵੇ ਦੀ ਜਗ੍ਹਾ ਲਾਪਸੀ ਬਣ ਜੂਗੀ। ਦੇਖਿਓ ਤੁਸੀਂ ਕਿੰਨਾ ਟੇਸਟੀ ਬਣਦਾ ਇਹ। ਜਿੱਦਾਂ ਮੈਂ ਦੱਸਿਆ ਉਸੇ ਤਰ੍ਹਾਂ ਹੀ ਫੋਲੋ ਕਰਿਓ, ਨਹੀਂ ਤਾਂ ਇਹ ਖਰਾਬ ਬਹੁਤ ਛੇਤੀ ਹੁੰਦਾ। ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ ਇਹ। ਸੂਜੀ ਦਾ ਆਪਾਂ ਬਣਾ ਲੈਂਦੇ ਹਾਂ। ਥੋੜ੍ਹਾ ਪਾਣੀ ਆਪਾਂ ਇਹ 'ਚ ਹੋਰ ਐਡ ਕਰਾਂਗੇ। ਜਿਹੜਾ ਆਪਾਂ ਪ੍ਰਸ਼ਾਦ ਸਜਾਉਂਦੇ ਹਾਂ ਗੁਰੂ ਸਾਹਿਬਾਂ ਦਾ, ਉਹਦੇ ਵਿੱਚ ਸਾਰਾ ਕੁਝ ਮਿਣ ਕੇ ਪੈਂਦਾ, ਉਹ ਤੁਹਾਨੂੰ ਕਿਸੇ ਦਿਨ ਫੇਰ ਦੱਸਾਂਗੇ। ਦੇਖੋ, 5 ਮਿੰਟ ਦੇ ਵਿੱਚ ਆਪਣਾ ਆਟੇ ਦਾ ਹਲਵਾ ਤਿਆਰ ਹੈ। ਆਪਣੇ ਬਜ਼ੁਰਗਾਂ ਵਾਸਤੇ, ਬੱਚਿਆਂ ਵਾਸਤੇ ਬਣਾਇਓ। ਦੇਖੋ ਕਿੰਨਾ ਚਾਅ ਨਾਲ ਖਾਣਗੇ ਉਹ। ਇਹ ਬਿਲਕੁਲ ਸ਼ੁੱਧ ਦੇਸੀ ਘਿਓ ਦੇ ਵਿੱਚ ਬਣਿਆ ਹੋਇਆ। ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।